ਤੂੰ ਮੰਡੀ ਗਿਆ ਸੀ ਲੈਣ ਟਰੈਕਟਰ, ਖਾਲੀ ਹੱਥੀਂ ਆ ਵੜਿਆ। ਤੇਰਾ ਮੂਡ ਆਫ ਜਿਹਾ ਲੱਗਦਾ ਏ, ਨਾਲੇ ਪਾਰਾ ਵੀ ਤੇਰਾ ਹੈ ਚੜ੍ਹਿਆ। ਕਿਉਂ ਆਥਣ ਕਰਤਾ ਹਾਣ ਦਿਆ, ਆਥਣ ਕਰਤਾ, ਹਾਏ ਆਥਣ ਕਰਤਾ ਹਾਣ ਦਿਆ, ਯਾਰਾਂ ਕੋਲੇ ਖੜ੍ਹ ਗਿਆ ਹੋਵੇਂਗਾ। ਜਾਂ ਪੈੱਗ ਲਾਉਣ ਦਾ ਮਾਰਾ ਵੇ ਮੇਰੇ ਪੇਕੀਂ ਵੜ ਗਿਆ ਹੋਵੇਂਗਾ। ਜਾਂ ਪੈੱਗ ਲਾਉਣ ਦਾ ਮਾਰਾ ਵੇ ਮੇਰੇ ਪੇਕੀਂ ਵੜ ਗਿਆ ਹੋਵੇਂਗਾ।
ਸਾਡੇ ਕੁਲਵੰਤ ਸਿੰਘ ਜੀ sidhu ਸਾਹਿਬ ਵੱਲੋਂ ਬਹੁਤ ਸਾਰਾ ਮਾਣ ਆਇਆ ਹੈ। ਅੱਗੇ ਬਾਈ ਉਹ ਪਤਾ ਕੀ ਕਹਿੰਦਾ? ਭਾਈਆਂ ਦੀ ਪਿੰਡ ਵਿੱਚ ਚੱਲਦੀ ਐ, ਐਵੇਂ ਫੜ੍ਹਾਂ ਮਾਰਦੀ ਰਹਿੰਦੀ ਸੀ। ਭਾਈਆਂ ਦੀ ਪਿੰਡ ਵਿੱਚ ਚੱਲਦੀ ਐ, ਐਵੇਂ ਫੜ੍ਹਾਂ ਮਾਰਦੀ ਰਹਿੰਦੀ ਸੀ। ਮੇਰੇ ਪੇਕੇ ਪੈਸੇ ਵਾਲੇ ਨੇ, ਤੂੰ ਗੱਲ ਗੱਲ ਤੇ ਕਹਿੰਦੀ ਸੀ। ਮੈਨੂੰ ਫੋਕਾ ਪਾਣੀ ਦੇ ਛੱਡਿਆ ਨੀ, ਫੋਕਾ ਪਾਣੀ। ਓਏ ਹੋਏ। ਹਾਏ ਫੋਕਾ ਪਾਣੀ ਦੇ ਛੱਡਿਆ ਨਾ, ਹੱਟੀਓਂ ਕੋਕ ਮੰਗਾਇਆ ਨੀ। ਜੱਟ ਸਹੁਰਿਓਂ ਵੈਸ਼ਨੂੰ ਐ ਮੁੜਿਆ ਜਿਵੇਂ ਯਾਤਰਾ ਕਰਕੇ ਆਇਆ ਨੀ। ਜੱਟ ਸਹੁਰਿਓਂ ਵੈਸ਼ਨੂੰ ਐ ਮੁੜਿਆ ਜਿਵੇਂ ਤੀਰਥ ਨਹਾ ਕੇ ਆਇਆ ਨੀ।